ਅੱਜ ਅਜੀਬ ਕਿਸਮ ਦੀ ਵਾਰਦਾਤ ਹੋਈ ਹੈ। ਜਿਹੜੀ ਰੇਲਵੇ ਰੋਡ ਤੇ ਹੁੰਦੀ ਹੈ। ਮਾੜੇ ਅਨਸਰ ਇਸ ਰੋਡ ਤੇ ਕੋਈ ਵਾਕਾ ਕਰਨ ਵੇਲੇ ਡਰਦੇ ਸੀਗੇ ਕਿ ਯਾਰ ਭਰਿਆ ਬਾਜ਼ਾਰ ਹੈ, ਅਸੀਂ ਫੜੇ ਗਏ ਤਾਂ ਛਿੱਤਰ ਪਰੇਡ ਹੋਵੇਗੀ। ਚਲ ਮੋਟਰਸਾਈਕਲ ਤੇ ਵੀ ਮੰਨਿਆ ਕਿ ਚੋਰ ਇੱਕ ਵਾਰੀ ਸੋਚ ਲੈਂਦਾ ਗਲੀਆਂ 'ਚ ਪਾ ਲਾਂਗੇ, ਪਰ ਹੁਣ ਸ਼ਰੇਆਮ ਇੰਨਾ ਡਰ ਨਿਕਲ ਗਿਆ ਚੋਰਾਂ ਦੇ ਮਨਾਂ ਵਿੱਚੋਂ, ਇੰਨਾ ਹਯਾ ਖੁੱਲ ਗਿਆ ਕਿ ਗੱਡੀ toka mashin ਚੋਰੀ ਕਰਨ ਤੋਂ ਬਾਅਦ 2 ਮਿੰਟ ਖੜੀ ਰਹਿੰਦੀ ਹੈ।
ਪਹਿਲਾਂ ਚਲੇ ਗਏ, ਫੇਰ ਦੁਬਾਰਾ ਫੇਰ ਮੁੜ ਕੇ ਆ ਗਏ। ਫੇਰ ਉਹ ਮੈਂ ਇੱਕ ਮਿੰਟ ਅੰਦਰ ਪਿਸ਼ਾਬ ਕਰਨ ਚਲੇ ਗਿਆ, ਜਾਣੀ 2-4 ਮਿੰਟ ਲੱਗੇ ਹੋਊਗੇ ਜਾਨੂੰ ਉਹ ਫੀਲਡ 'ਚੋਂ ਇੱਥੇ ਉਜਾਗਰ ਮੱਲ ਦੇ ਸਾਹਮਣੇ ਖੜੀ ਕੀਤੀ ਉਹਨਾਂ ਨੇ। ਤੇ ਇੱਥੋਂ ਜਿਹੜੀ ਆ toka mashin ਜਿਹੜੀ ਸੀ ਛੋਟੀ ਛੋਟੀ toka mashin ਚੱਕੀ ਉਹਨੇ, ਪਹਿਲਾਂ ਆਲਾ ਦੁਆਲਾ ਦੇਖਿਆ, ਚੱਕ ਕੇ ਫੇਰ ਗੱਡੀ ਦੇ ਵਿੱਚ ਰੱਖ ਕੇ ਫੇਰ ਕਿੰਨਾ ਚਿਰ ਇਹ ਆ ਫੀਏਟ ਗੱਡੀ ਲੋਕੀ ਪਤਾ ਨਹੀਂ ਕਾਹਦੇ ਨਹੀਂ ਲੈਂਦੇ, ਮੈਂ ਆਪਣੇ ਮਨ 'ਚ ਸੋਚਿਆ।
ਅੱਛਾ, ਉੱਦਾਂ ਹੀ ਫੁਰਨਾ ਵੀ ਫੁਰ ਗਿਆ।
ਤੇ ਮੈਂ ਕਿਹਾ ਆਹੋ, ਮੈਂ ਕਿਹਾ ਬਈ ਇਹ ਜਿਹੜੀ ਆ ਆਪਣੇ ਇਹਦੇ ਇੰਜਣ ਉਂਜਣ ਫੀਏਟ ਦੇ ਕਹਿੰਦੇ ਬਹੁਤ ਕਾਮਯਾਬ ਆ ਲੋਕੀ, ਮੈਂ ਕਿਹਾ ਪਤਾ ਨਹੀਂ ਕਾਹਤੇ ਨਹੀਂ ਲੈਂਦੇ।
ਹਾਂ,
ਮੈਂ ਉਹਦੇ ਮੇਰੀ ਨਿਗਾਹ ਪੈ ਗਈ, ਉਹ ਤੇ ਬਾਅਦ ਉਹ ਮੇਰੇ ਨਾਲ ਹੀ ਕੰਮ।
ਮਤਲਬ ਉਹ ਫੀਏਟ ਗੱਡੀ ਹੁਣ ਭੁੱਲਦੇ ਨਹੀਂ ਸਾਰੀ ਜ਼ਿੰਦਗੀ ਹੈ। ਚੋਰ ਕੋਈ ਵੀ ਦਿਨ ਸੁੱਕਾ ਜਾਣ ਨਹੀਂ ਦਿੰਦੇ, ਕਿਸੇ ਵੀ ਦਿਨ ਛੁੱਟੀ ਨਹੀਂ ਕਰ ਰਹੇ, ਪਰ ਆਮ ਲੋਕ ਡਰ ਵਿੱਚ ਕਿਵੇਂ ਜੀਣ ਸਾਥੀਓ। ਅਸੀਂ ਰੇਲਵੇ ਰੋਡ ਤੇ ਮੌਜੂਦ ਹਾਂ ਬਈ। ਪਰਸੋਂ ਇੱਕ ਮਹਿਲਾ ਅਧਿਆਪਕ ਤੋਂ ਚੋਰਾਂ ਨੇ ਉਹਦੇ ਧੱਫੇ ਮਾਰ ਕੇ ਪਰਸ ਖੋਹ ਲਿਆ ਤੇ ਅੱਜ Highfy ਚੋਰ ਚੱਕ ਕੇ ਲੈ ਗਏ ਆ toka mashin ਸਾਥੀਓ, ਦੁਕਾਨ ਤੋਂ ਚੱਕ ਕੇ ਲੈ ਗਏ ਆ toka mashin ਸਾਥੀਓ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਹੀ ਲੈਂਦੇ ਹੋ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਰੇਲਵੇ ਰੋਡ ਤੇ ਮੌਜੂਦ ਹੈ ਔਰ ਅੱਜ ਅਜੀਬ ਕਿਸਮ ਦੀ ਘਟਨਾ ਹੋਈ ਹੈ, ਵਾਕਿਆ ਹੋਇਆ। ਚੋਰ, Highfy ਚੋਰ ਜਿਹੜੇ ਆ ਰੇਲਵੇ ਰੋਡ ਤੇ ਆਉਂਦੇ ਆ, ਫੀਏਟ ਫੀਗੋ ਗੱਡੀ ਵਿੱਚ ਆਉਂਦੇ ਆ। PB 10 number ਜਿਹੜਾ ਉੱਤੇ ਲਿਖਿਆ ਸੀ, ਪੂਰਾ ਨੰਬਰ ਕੀ ਸੀ ਤੁਹਾਨੂੰ ਉਹ ਵੀ ਦੱਸ ਦਿੰਦੇ ਆ। ਤਾਂ Highfy ਜਿਹੜੇ ਚੋਰ ਇਸ ਰੋਡ ਤੇ ਆਉਂਦੇ ਆ, ਗੱਡੀ ਥੋੜੀ ਅੱਗੇ ਗੱਡੀ ਨੂੰ ਖੜੀ ਕਰ ਲੈਂਦੇ, ਜਿੱਥੇ ਉਜਾਗਰ ਜੁਐਲਰਸ ਤੁਹਾਨੂੰ ਨਜ਼ਰ ਆ ਰਿਹਾ, ਉਜਾਗਰਮਲ ਜੁਐਲਰਸ ਨਜ਼ਰ ਆ ਰਿਹਾ, ਉਹਦੇ ਬਿਲਕੁਲ ਸਾਹਮਣੇ ਆਪਣੀ ਗੱਡੀ ਨੂੰ ਖੜਾ ਕਰ ਲੈਂਦੇ ਆ ਤੇ ਫਿਰ ਪਿੱਛੇ ਆਉਂਦੇ ਆ। ਆਹ toka mashin ਜਿਹੜੀ ਤੁਹਾਨੂੰ ਨਜ਼ਰ ਆ ਰਹੀ ਹੈ, ਇਸ toka mashin ਨੂੰ ਚੱਕਦੇ ਆ, ਜਿਸ ਦੀ ਬਾਜ਼ਾਰ ਵਿੱਚ ਕੀਮਤ 1500 ਤੋਂ ਲੈ ਕੇ 2000 ਦੇ ਕਰੀਬ ਹੈ। ਸਾਗ ਕੁਤਰਨ ਵਾਲੀ ਇਹ toka mashin ਹੈ। ਇਸ ਨੂੰ ਚੱਕਦੇ ਆ, ਗੱਡੀ 'ਚ ਜਾ ਕੇ ਬਹਿ ਜਾਂਦੇ ਆ। ਗੱਡੀ 'ਚ ਫਿਰ 2-3 ਮਿੰਟ ਬੈਠੇ ਰਹਿੰਦੇ ਆ ਕਿ ਯਾਰ ਟ੍ਰੈਫਿਕ ਹੈ, ਜੇ ਦੁਕਾਨਦਾਰ ਕਿਤੇ ਮਗਰ ਆ ਗਏ ਰੌਲਾ ਨਾ ਪੈ ਜਾਵੇ, ਕਿਉਂਕਿ ਮੌਕੇ ਤੇ ਦੁਕਾਨਦਾਰ ਦੁਕਾਨ ਤੇ ਮੌਜੂਦ ਨਹੀਂ ਹੁੰਦੇ, ਉਹ ਪਿੱਛੇ ਗਏ ਹੁੰਦੇ ਆ ਕਿਸੇ ਕੰਮ ਨੂੰ। ਤਾਂ ਜਿਹੜੇ ਇਹ Highfy ਚੋਰ ਆ, ਹੁਣ ਬਿਲਕੁਲ ਇਹਨਾਂ ਨੂੰ ਡਰ ਨਹੀਂ ਲੱਗ ਰਿਹਾ ਰੇਲਵੇ ਰੋਡ ਤੇ। ਨਹੀਂ ਤਾਂ ਇਹ ਮੰਨਿਆ ਜਾਂਦਾ ਸੀਗਾ ਕਿ ਸਭ ਤੋਂ ਜ਼ਿਆਦਾ ਹਸਟਲ ਬਸਟਲ ਜਿਹੜੀ ਰੇਲਵੇ ਰੋਡ ਤੇ ਹੁੰਦੀ ਹੈ। ਮਾੜੇ ਅਨਸਰ ਇਸ ਰੋਡ ਤੇ ਕੋਈ ਵਾਕਾ ਕਰਨ ਵੇਲੇ ਡਰਦੇ ਸੀਗੇ ਕਿ ਯਾਰ ਭਰਿਆ ਬਾਜ਼ਾਰ ਹੈ, ਅਸੀਂ ਫੜੇ ਗਏ ਤਾਂ ਛਿੱਤਰ ਪਰੇਡ ਹੋਵੇਗੀ। ਚਲ ਮੋਟਰਸਾਈਕਲ ਤੇ ਵੀ ਮੰਨਿਆ ਕਿ ਚੋਰ ਇੱਕ ਵਾਰੀ ਸੋਚ ਲੈਂਦਾ ਗਲੀਆਂ 'ਚ ਪਾ ਲਾਂਗੇ, ਪਰ ਹੁਣ ਸ਼ਰੇਆਮ ਇੰਨਾ ਡਰ ਨਿਕਲ ਗਿਆ ਚੋਰਾਂ ਦੇ ਮਨਾਂ ਵਿੱਚੋਂ, ਇੰਨਾ ਹਯਾ ਖੁੱਲ ਗਿਆ ਕਿ ਗੱਡੀ toka mashin ਚੋਰੀ ਕਰਨ ਤੋਂ ਬਾਅਦ 2 ਮਿੰਟ ਖੜੀ ਰਹਿੰਦੀ ਹੈ, ਉਸ ਤੋਂ ਬਾਅਦ ਜਦ ਰੋਡ ਕਲੀਅਰ ਹੁੰਦਾ ਤਾਂ ਨਿਕਲ ਜਾਂਦੇ ਆ। ਬਜ਼ੁਰਗ ਬਾਪੂ ਜੀ ਨਾਲ ਨੇ ਜਿਨ੍ਹਾਂ ਦੀ ਇਹ ਦੁਕਾਨ ਹੈ। toka mashin ਜਿਹੜੀ ਸਾਗ ਵਾਲੀ ਹੈ, ਛੋਟੀ toka mashin ਹੈ, ਉਹਨੂੰ ਲੈ ਕੇ ਇੱਥੋਂ ਰਫੂ ਚੱਕਰ ਹੋ ਜਾਂਦੇ ਆ। ਹੁਣ ਕੁਝ ਦੁਕਾਨਦਾਰ ਤਾਂ ਇਹ ਵੀ ਕਹਿ ਰਹੇ ਸੀ ਕਿ ਰੇਲਵੇ ਰੋਡ ਨਾਂ ਨਾ ਰੱਖੋ ਇਹਦਾ, ਹੁਣ ਇਹ ਕਹਿ ਦਿਓ ਉਹ ਰੇਲਵੇ ਰੋਡ ਜਿੱਥੇ ਬਹੁਤ ਸਾਰੀਆਂ ਚੋਰੀਆਂ ਹੁੰਦੀਆਂ, ਜਿੱਥੇ ਰੋਜ਼ਾਨਾ ਚੋਰੀਆਂ ਹੋ ਰਹੀਆਂ, ਜਿੱਥੇ ਰੋਜ਼ਾਨਾ ਲੁੱਟਾਂ ਹੋ ਰਹੀਆਂ ਤੇ ਆਮ ਜਨਤਾ ਪਰੇਸ਼ਾਨ ਹੈ। ਬਜ਼ੁਰਗ ਬਾਪੂ ਜੀ ਨਾਲ ਨੇ। ਬਾਪੂ ਜੀ, ਹਮਦਰਦੀ ਹੈ, ਪਰ ਸਵੇਰ ਦੀ ਘਟਨਾ ਸਮਝਾ ਦਿਓ।
ਇਹ ਸਵੇਰੇ ਕੋ 4:15 ਦੀ ਗੱਲ ਵਾ। ਇੱਥੇ ਪਹਿਲਾਂ ਹੀ ਸ਼ਾਮੀ ਜਾਣੀ 4:15 ਵਜੇ ਇੱਕ ਫੀਲਡ ਦੇ ਵਿੱਚੋਂ ਬੰਦਾ ਨਿਕਲ ਕੇ ਆਇਆ।
ਸ਼ਾਮੀ 4:15,
ਪਹਿਲਾਂ ਉਹ ਸੀਗਾ ਸ਼ਰਾਬੀ ਜਿਹਾ ਸੀ, ਕੋਈ ਤਕੜੀ ਪੀਤੀ ਖਾਧੀ ਹੋਊਗੀ, ਤੇ ਉਹ ਮੈਨੂੰ ਤਰਪੈਲ ਜੀ ਪੁੱਛਣ ਲੱਗ ਪਿਆ। ਉਹ ਇੱਥੇ 5-7 ਮਿੰਟ ਖੜਾ ਖੁੜਾ ਰਿਹਾ।
ਅੱਛਾ,
ਉਹ ਫੇਰ ਕਹਿੰਦਾ, ਉਹ ਆਪਣੇ ਨਾਲ ਸਾਥੀ ਨੂੰ ਫੋਨ ਕਰਨ ਲੱਗ ਪਿਆ, ਕਹਿੰਦਾ ਸਾਈਜ਼ ਦੱਸ ਕੋਈ। ਉਹ ਕਹਿੰਦਾ ਤੂੰ ਆ ਜਾ, ਕਹਿੰਦਾ ਮੈਂ ਆਉਣਾ। ਉਹ ਫੇਰ 20 ਕੁ ਮਿੰਟ ਗਾਹਾਂ ਪਹਿਲਾਂ ਚਲੇ ਗਏ, ਫੇਰ ਦੁਬਾਰਾ ਫੇਰ ਮੁੜ ਕੇ ਆ ਗਏ। ਫੇਰ ਉਹ ਮੈਂ ਇੱਕ ਮਿੰਟ ਅੰਦਰ ਪਿਸ਼ਾਬ ਕਰਨ ਚਲੇ ਗਿਆ, ਜਾਣੀ 2-4 ਮਿੰਟ ਲੱਗੇ ਹੋਊਗੇ ਜਾਨੂੰ ਉਹ ਫੀਲਡ 'ਚੋਂ ਇੱਥੇ ਉਜਾਗਰ ਮੱਲ ਦੇ ਸਾਹਮਣੇ ਖੜੀ ਕੀਤੀ ਉਹਨਾਂ ਨੇ। ਤੇ ਇੱਥੋਂ ਜਿਹੜੀ ਆ toka mashin ਜਿਹੜੀ ਸੀ ਛੋਟੀ ਛੋਟੀ toka mashin ਚੱਕੀ ਉਹਨੇ, ਪਹਿਲਾਂ ਆਲਾ ਦੁਆਲਾ ਦੇਖਿਆ, ਚੱਕ ਕੇ ਫੇਰ ਗੱਡੀ ਦੇ ਵਿੱਚ ਰੱਖ ਕੇ ਫੇਰ ਕਿੰਨਾ ਚਿਰ 5 ਮਿੰਟ ਫੇਰ ਖੜੇ ਰਹੇ ਪਏ ਕੋਈ ਆਲ ਵਾਲੇ ਕੋਈ ਦੇਖਦਾ ਤਾਂ ਨਹੀਂ।
ਅਬੇ ਕਿਸੇ ਨੂੰ ਸ਼ੱਕ ਤਾਂ ਨਹੀਂ ਪੈ ਗਿਆ?
ਫੇਰ ਹਾਂ, ਕਿਸੇ ਨੂੰ ਸ਼ੱਕ ਤਾਂ ਨਹੀਂ ਪੈ ਗਿਆ। ਫੇਰ ਉਹ ਚਲੇ ਗਏ, ਤਾਂ ਫੇਰ ਰੁਕੇ ਨਹੀਂ, ਬਸ ਪਤਾ ਨਹੀਂ ਕਿੱਧਰ ਗਏ।
ਫਿਰ ਚਲੇ ਗਏ, ਫਿਰ ਰੁਕੇ ਨਹੀਂ,
ਮੈਂ ਗਿਆ ਵੀ ਫੇਰ ਸਕੂਟਰ ਸਕੱਟ ਚੱਕ ਕੇ ਫੇਰ,
ਪਰ ਤਦ ਤੱਕ ਨਿਕਲ ਗਏ ਸੀ ਉਹ।
ਜਾਤੇ ਉਹ ਨਿਕਲ ਗਏ।
ਤਾਂ ਤਸਵੀਰਾਂ ਤੁਹਾਨੂੰ ਸਕਰੀਨ ਤੇ ਨਜ਼ਰ ਆ ਰਹੀਆਂ ਜੀ, ਫੀਅਟ ਫੀਗੋ ਗੱਡੀ ਦੀਆਂ ਤਸਵੀਰਾਂ ਤੁਹਾਨੂੰ ਸਕਰੀਨ ਤੇ ਨਜ਼ਰ ਆ ਰਹੀਆਂ, ਜਿਨ੍ਹਾਂ ਨੇ ਇਹਨਾਂ ਦੀ ਦੁਕਾਨ ਤੋਂ, ਬਜ਼ੁਰਗ ਬਾਪੂ ਜੀ ਦੀ ਦੁਕਾਨ ਤੋਂ ਛੋਟੀ toka mashin, ਸਾਗ ਕੁਤਰਨ ਵਾਲੀ ਮਸ਼ੀਨ ਚੱਕੀ ਹੈ। ਉਹ ਮਸ਼ੀਨ ਦੇ ਨਾਲ ਤੁਹਾਨੂੰ ਜਿਹੜਾ ਚੋਰ ਹੈ ਉਹ ਨਜ਼ਰ ਆ ਰਿਹਾ, ਉਸ ਦੀ ਤਸਵੀਰ ਨਜ਼ਰ ਆ ਰਹੀ ਹੈ। ਤੁਸੀਂ ਇਹਨੂੰ ਜਾਣਦੇ ਹੋ, ਤੁਸੀਂ ਇਹਨੂੰ ਪਹਿਚਾਣਦੇ ਹੋ, ਤੁਸੀਂ ਇਹਨੂੰ ਕਿਤੇ ਦੇਖਿਆ, ਤੁਹਾਡੇ ਪਿੰਡ ਦਾ, ਤੁਹਾਡੇ ਸ਼ਹਿਰ ਦਾ, ਤੁਹਾਡੇ ਮੁਹੱਲੇ ਦਾ, ਤਾਂ ਤੁਸੀਂ ਸੰਪਰਕ ਕਰ ਸਕਦੇ ਹੋ ਔਰ ਬਾਪੂ ਜੀ ਦੀ ਮਦਦ ਕਰ ਸਕਦੇ ਹੋ। ਲੇਕਿਨ ਹੈਰਾਨੀ ਵਾਲੀ ਗੱਲ ਹੈ ਬਾਪੂ ਜੀ, ਪਹਿਲਾਂ ਕਦੀ ਇੱਦਾਂ ਹੁੰਦਾ ਸੀ, ਸੁਣਿਆ ਸੀ ਕਦੀ ਵੀ ਇੱਦਾਂ ਦੁਕਾਨਾਂ ਤੋਂ ਸਮਾਨ ਚੱਕ ਕੇ ਲੈ ਜਾਣ ਸ਼ਰੇਆਮ?
ਨਾ ਜੀ, ਅੱਗੇ ਇਹ ਇੱਦਾਂ ਦਾ ਕੰਮ ਹੋ ਗਿਆ ਹੁਣ ਤਾਂ ਬਸ ਬਹੁਤ ਕੰਮ ਹੋ। ਇੱਕ ਦਿਨ ਉਹ ਪਰਿਓਂ ਬੈਟਰੀਆਂ ਨਹੀਂ ਖੋਲ ਕਰ ਲਈਆਂ ਪਰਿਓਂ, ਉਹ ਪਰੇ ਬੈਟਰੀਆਂ ਕਈ ਚੱਕ, ਪਰਸੋਂ ਚੌਥ ਦੀ ਗੱਲ ਵਾ।
ਹਾਂ, ਪਰਸੋਂ ਪਰਸ ਖੋਲਿਆ, ਲੁੱਟ ਲਿਆ ਸਮਾਨ
ਅੱਛਾ, ਇੱਕ ਆਹੋ ਇੰਡੀਅਨ ਬੈਂਕ ਵਾਲੀ ਗਲੀ 'ਚ, ਉਹ ਪਤਾ ਨਹੀਂ ਕਿੱਥੇ ਦੀ, ਇੱਥੇ ਬਲਾਚੌਰ ਪੜ੍ਹਾਉਂਦੀ ਸੀ ਕੁੜੀ, ਉਹ ਉਹਦੇ ਕੋਲੋਂ ਪਰਸ ਖੋਹ ਲਿਆ।
ਜੀ।
ਇੱਦਾਂ ਜਾਣੀ ਬਹੁਤ ਲੁੱਟਾਂ ਖੋਹਾਂ ਹੋਣ ਲੱਗ ਪਈਆਂ।
ਪਰ ਫਿਰ ਡਰ ਤਾਂ ਬਣਦਾ ਹੋਊਗਾ ਮਨ 'ਚ ਕਿ ਸਮਾਨ ਏਦਾਂ ਪਿਆ, ਬੰਦੇ ਦਾ ਧਿਆਨ ਤਾਂ ਇੱਕ ਅੱਧਾ ਮਿੰਟ ਇੱਧਰ ਉੱਧਰ ਹੁੰਦਾ ਹੀ ਆ।
ਹਾਂ, ਉਹੀ ਤਾਂ ਗੱਲ ਆ ਵੀ ਸਾਰੇ ਦੁਕਾਨਦਾਰ ਦੇਖਦੇ ਆਲੇ ਦੁਆਲੇ ਆਹ।
ਮਤਲਬ ਇਦਾਂ ਦੀ ਚੀਜ਼ ਵੀ ਨਹੀਂ ਨਾ ਅੰਕਲ ਜੀ ਕਿ ਚੱਕ ਕੇ ਜੇਬ 'ਚ ਪਾ ਲਵੇ ਬੰਦਾ, ਸ਼ਰੇਆਮ ਚੱਕ ਕੇ ਲੈ ਕੇ ਗਏ ਆ।
ਹਾਂ, ਆਲ ਦੁਆਲਾ ਦੇਖਦਾ ਪਹਿਲਾਂ ਪਿਆ ਇੱਥੇ ਕੋਈ ਹੈ ਨਹੀਂ ਆਲੇ ਦੁਆਲੇ, ਫਿਰ ਸੜਕ ਵੱਲ ਨੂੰ ਵੀ ਦੇਖਿਆ ਉਹਨੇ, ਫਿਰ ਵਿੱਚ ਰੱਖ ਕੇ ਵੀ 5 ਮਿੰਟ ਖੜ੍ਹੀ ਰੱਖੀ ਗੱਡੀ ਉਹਨਾਂ ਨੇ, ਇੱਦਾਂ ਮੈਂ ਨਹੀਂ।
ਹਾਂ ਹਾਂ, ਮੇਰੇ ਖਿਆਲ ਭਾਰ ਵੀ 5-10 ਕਿੱਲੋ ਹੋਣਾ, 6 ਕਿੱਲੋ।
ਅਤੇ ਹਾਂ, 6 ਕਿੱਲੋ ਹੈਗਾ ਵਜਨ ਵੀ ਇਹਦਾ। ਹਾਂਜੀ, ਇਹ ਆ
ਤਾਂ ਇਹ ਤੁਸੀਂ ਗੱਲਬਾਤ ਸੁਣ। ਅੱਛਾ, ਤੁਹਾਡਾ ਨਾਮ ਕੀ?
ਤੀਰਥ ਰਾਮ ਮੇਰਾ।
ਤੁਸੀਂ ਤੀਰਥਰਾਮ ਅੰਕਲ ਜੀ ਦੀ ਗੱਲ ਸਾਰੀ ਸੁਣ ਲਈ ਹੈ ਕਿ ਕਿਵੇਂ ਚੋਰਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਪਰ ਤੁਸੀਂ ਜੇਕਰ ਇਹਨੂੰ ਜਾਣਦੇ ਹੋ, ਇਹਨਾਂ ਨੂੰ ਕਿਤੇ ਪਹਿਚਾਣਦੇ ਹੋ, ਇਹਨਾਂ ਦਾ ਨੰਬਰ ਜਿਹੜਾ ਆ ਉਹ ਡਿਸਪਲੇ ਸਾਹਮਣੇ ਆ ਗਿਆ ਜੀ।
ਇੱਕ ਵਾਰੀ ਗੱਡੀ ਦਾ ਨੰਬਰ ਦੱਸ ਦੇ।
ਤਾਂ ਫੀਏਟ ਗੱਡੀ ਦਾ ਤੁਹਾਨੂੰ ਨੰਬਰ ਵੀ ਦੱਸ ਦਿੰਦਾ ਜੀ, PB10EW 4121 number ਹੈ ਜੀ, PB10EW 4121। ਜੇ ਸੱਚਾ ਨੰਬਰ ਹੋਇਆ, ਅਸਲੀ ਨੰਬਰ ਹੋਇਆ ਤਾਂ ਚੋਰ ਜਲਦੀ ਫੜੇ ਜਾਣਗੇ, ਪਰ ਹੋ ਸਕਦਾ ਨੰਬਰ ਪਲੇਟਾਂ ਗਲਤ ਹੋਣ, ਹੋ ਸਕਦਾ ਨੰਬਰ ਪਲੇਟਾਂ ਫੇਕ ਹੋਣ। ਤਾਂ ਇਸ ਕਰਕੇ ਜੇ ਤੁਹਾਡੇ ਆਲੇ ਦੁਆਲੇ ਕਿਤੇ ਰਹਿੰਦੇ ਇਤਲਾਹ ਕਰ ਦਿਓ। ਪਰ ਇੱਕ ਵਾਰ ਫਿਰ ਤੋਂ ਦੱਸ ਦਿੰਦਾ, PB10EW 4121। ਤਸਵੀਰਾਂ ਸਾਰੀਆਂ ਅਸੀਂ ਸਾਂਝੀਆਂ ਕਰ ਦੇਣੀਆਂ ਜੀ, ਨਾਲ ਦੀ ਨਾਲ ਸਕਰੀਨ ਤੇ ਤਸਵੀਰਾਂ ਚੱਲ ਰਹੀਆਂ। ਤੁਸੀਂ ਇਹਨਾਂ ਨੂੰ ਜਾਣਦੇ ਹੋ, ਪਹਿਚਾਣਦੇ ਹੋ, ਜ਼ਰੂਰ ਬਾਪੂ ਜੀ ਉਹਨਾਂ ਦੀ ਮਦਦ ਕਰੋ, ਇਹਨਾਂ ਨੂੰ ਕਾਲ ਕਰ ਲਓ, ਸਾਨੂੰ ਕਾਲ ਕਰ ਲਓ। ਬਾਪੂ ਜੀ ਨੰਬਰ ਦੱਸ ਦਿਓ ਇੱਕ ਵਾਰੀ ਆਪਣਾ।
ਇਹ 220 846 ਹੈ ਜਾਂ ਹੈਗਾ ਫੋਨ ਮੋਬਾਇਲ ਨੰਬਰ ਦੇ ਦੇਣਾ 8054540144।
ਹਾਂ, ਗੱਲ ਇਹ ਨਹੀਂ ਆ ਕਿ ਸਿਰਫ 1500 2000 ਦੀ ਚੀਜ਼ ਹੈ, ਗੱਲ ਇਹ ਆ ਕਿ ਮਾੜੇ ਅਨਸਰ ਮੋਹਰੇ ਕੋਈ ਵੱਡਾ ਕਾਂਡ ਨਾ ਕਰ ਦੇਣ, ਕਿਸੇ ਹੋਰ ਦੀ ਵੱਡੀ ਚੀਜ਼ ਚੋਰੀ ਕਰਕੇ ਨਾ ਲੈ ਜਾਣ, ਜਾਂ ਇਹਨਾਂ ਛੋਟੀਆਂ ਛੋਟੀਆਂ ਚੋਰੀਆਂ ਤੋਂ ਬਾਅਦ ਵੱਡਾ ਹਿਆ ਨਾ ਪੈ ਜਾਵੇ।
ਹਾਂਜੀ,
ਇਸ ਕਰਕੇ ਇਹਨਾਂ ਨੂੰ ਪਹਿਲਾਂ ਹੀ ਜਿਹੜਾ ਦਬੋਚਣਾ ਬਹੁਤ ਜ਼ਰੂਰੀ ਹੈ, ਇਹਨਾਂ ਨੂੰ ਨਕੇਲ ਪਾਉਣੀ ਬਹੁਤ ਜ਼ਰੂਰੀ ਹੈ। ਔਰ ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ, ਕੋਈ ਛੋਟੀ ਚੀਜ਼ ਨਹੀਂ ਆ ਚੱਕ ਕੇ ਲਿਫਾਫੇ 'ਚ ਪਾ ਲਈ ਜਾਂ ਜੇਬ 'ਚ ਪਾ ਲਈ। ਆਹ toka mashin ਹੈ ਜੀ ਛੋਟੀ, 6 ਕਿਲੋ ਭਾਰ ਦੱਸਿਆ ਜਾ ਰਿਹਾ, 1500 ਤੋਂ ਲੈ ਕੇ 2000 ਮਾਰਕੀਟ 'ਚ ਕੀਮਤ ਹੈ, ਤੇ ਇਹਨੂੰ ਸ਼ਰੇਆਮ ਜਿਹੜੇ ਚੋਰ ਆ ਉਹ ਚੱਕ ਕੇ ਲੈ ਗਏ। ਇੱਕ ਵਾਰੀ ਤੁਹਾਨੂੰ ਫਿਰ ਤੋਂ ਦੱਸ ਦਿੰਦਾ ਕਿ ਜਿਵੇਂ ਬਾਪੂ ਜੀ ਨੇ ਦੱਸਿਆ ਕਿ ਚੋਰ ਪਹਿਲਾਂ ਆਉਂਦੇ ਆ, ਵਿਉਂਤ ਬਣਾਉਂਦੇ ਆ।
ਪਹਿਲਾਂ 2 ਘੰਟੇ ਪਹਿਲਾਂ ਇੱਧਰ ਨੂੰ ਵੀ ਲੰਘੇ ਆ ਉਹ, ਇਹ ਫੀਏਟ ਗੱਡੀ ਨਾ ਮੈਂ ਉਹ ਆਹੋ, ਤਾਂ ਮੈਂ ਇੱਧਰ ਨੂੰ ਵੀ ਲੰਘੇ ਆ, ਮੈਂ ਕਿਹਾ ਇਹ ਆ ਫੀਏਟ ਗੱਡੀ ਲੋਕੀ ਪਤਾ ਨਹੀਂ ਕਾਹਦੇ ਨਹੀਂ ਲੈਂਦੇ, ਮੈਂ ਆਪਣੇ ਮਨ 'ਚ ਸੋਚਿਆ।
ਅੱਛਾ, CCTV check ਕੀਤਾ। ਅੱਛਾ, ਉੱਧਰ ਫੁਰਨਾ ਵੀ ਫੁਰ ਗਿਆ।
ਤੇ ਮੈਂ ਕਿਹਾ ਆਹੋ, ਮੈਂ ਕਿਹਾ ਬਈ ਇਹ ਆ ਜਿਹੜੀ ਆ ਆਪਣੇ ਇਹਦੇ ਇੰਜਣ ਉਂਜਣ ਫੀਏਟ ਦੇ ਕਹਿੰਦੇ ਬਹੁਤ ਕਾਮਯਾਬ ਆ ਲੋਕੀ, ਮੈਂ ਕਿਹਾ ਪਤਾ ਨਹੀਂ ਕਾਹਤੇ ਨਹੀਂ ਲੈਂਦੇ।
ਹਾਂ,
ਮੈਂ ਉੱਦੇ ਮੇਰੀ ਨਿਗਾਹ ਪੈ ਗਈ, ਉਹ ਤੇ ਬਾਅਦ ਉਹ ਮੇਰੇ ਨਾਲ ਹੀ ਕੰਮ।
ਮਤਲਬ ਉਹ ਫੀਏਟ ਗੱਡੀ ਹੁਣ ਭੁੱਲਦੇ ਨਹੀਂ ਸਾਰੀ ਜ਼ਿੰਦਗੀ ਹੈ। ਪਹਿਲਾਂ ਮਨ 'ਚ ਫੁਰਨਾ ਆ ਗਿਆ ਕਿ ਫੀਏਟ ਗੱਡੀ ਕਾਹਤੇ ਨਹੀਂ ਲੈਂਦੇ, ਹੁਣ ਕਹਿੰਦੇ ਹੁਣ ਕਾਹਤੇ ਲੈ ਲਈ ਤੈਂ ਹੈ।
ਆਹੋ, ਹਾਂ
ਚਲੋ ਉਮੀਦ ਕਰਦੇ ਬਾਪੂ ਜੀ, ਮੈਂ ਜਿਹੜੇ ਸਾਡਾ ਪਰਿਵਾਰ ਦੇਖ ਰਹੇ ਨਾ ਜੀ, ਇਹਨਾਂ ਦਾ ਆਸ਼ੀਰਵਾਦ ਰਹਿੰਦਾ ਸਾਨੂੰ।
ਹਾਂਜੀ ਹਾਂਜੀ,
ਇਹ ਸਾਡੀ ਗੌਰਮੈਂਟ ਹੈ ਜੀ ਜਿਹੜੀ ਮਿੰਟ ਮਿੰਟ ਤੇ ਗੌਰ ਕਰਦੀ ਆ, ਔਰ 90% ਇਦਾਂ ਹੋਇਆ ਕਿ ਚੋਰ ਫੜੇ ਗਏ ਆ ਵੀਡੀਓ ਤੋਂ ਬਾਅਦ।
ਹਾਂਜੀ ਹਾਂਜੀ, ਠੀਕ ਹੈ।
ਉਮੀਦ ਕਰਦੇ ਆ ਜੇ ਇਹਨਾਂ ਦੇ ਨੇੜੇ ਤੇੜੇ ਕਿਤੇ ਕੋਈ ਰਹਿੰਦਾ ਹੋਇਆ, ਇਹ ਜਾਣਦੇ ਪਹਿਚਾਣਦੇ ਹੋਏ, ਇਹ ਨਹੀਂ ਡਰਦੇ ਕਿਸੇ ਤੋਂ, ਇਹਨਾਂ ਨੇ ਸਾਨੂੰ ਇਤਲਾਹ ਕਰ ਦੇਣੀ ਹੈ, ਚੋਰ ਜ਼ਰੂਰ ਫੜਿਆ ਜਾਏਗਾ।
ਹਾਂਜੀ, ਠੀਕ ਹੈ ਜੀ, ਮਿਹਰਬਾਨੀ।
ਚਲੋ ਮੈਂ ਇੱਕ ਵਾਰੀ ਫਿਰ ਤੋਂ ਤੁਹਾਨੂੰ ਸਿਚੁਏਸ਼ਨ ਸਮਝਾ ਦੇਣਾ। ਜਿਵੇਂ ਬਾਪੂ ਜੀ ਨੇ ਗੱਲ ਦੱਸੀ ਕਿ ਪਹਿਲਾਂ ਕਹਿੰਦੇ ਫੀਏਟ ਗੱਡੀ ਇੱਧਰੋਂ ਲੰਘੀ, ਮਨ 'ਚ ਫੁਰਨਾ ਫੁਰਿਆ ਕਿ ਯਾਰ ਲੋਕੀ ਫੀਏਟ ਗੱਡੀ ਕਿਉਂ ਨਹੀਂ ਲੈਂਦੇ। ਉਹੀ ਫੀਏਟ ਗੱਡੀ ਵਾਲੇ ਮੁੜ ਕੇ ਆਉਂਦੇ ਆ, ਵਿਉਂਤ ਬਣਾਉਂਦੇ ਆ, ਬਾਪੂ ਜੀ ਨੂੰ ਗੱਲਾਂ 'ਚ ਪਾ ਲੈਂਦੇ ਆ। ਤੀਰਥਰਾਮ ਬਾਪੂ ਜੀ ਦਾ ਨਾਮ ਆ। ਤੇ ਫਿਰ ਉਹ ਵਾਸ਼ਰੂਮ ਲਈ ਪਿੱਛੇ ਜਾਂਦੇ ਆ ਤੇ ਉਨੀ ਦੇਰ 'ਚ ਚੋਰ ਜਿਹੜੇ ਆ ਇੱਥੋਂ toka mashin ਚੱਕ ਕੇ ਉਹ ਸਾਹਮਣੇ ਉਜਾਗਰਮਲ ਜੁਐਲਰਸ ਦੇ ਸਾਹਮਣੇ ਗੱਡੀ ਖੜੀ ਹੁੰਦੀ ਆ, ਗੱਡੀ 'ਚ ਜਾ ਕੇ ਬਹਿ ਜਾਂਦੇ ਆ, ਆਲਾ ਦੁਆਲਾ ਦੇਖਦੇ, ਜਦੋਂ ਸਮਝ ਜਾਂਦੇ ਆ ਕਿ ਮੂਹਰੇ ਰਾਹ ਕਲੀਅਰ ਹੈ, ਟ੍ਰੈਫਿਕ ਨਹੀਂ ਆ, ਇੱਥੋਂ ਖਿਸਕ ਜਾਂਦੇ ਆ। ਪਰ ਤੁਸੀਂ ਇਹਨਾਂ ਨੂੰ ਜਾਣਦੇ ਹੋ, ਤੁਸੀਂ ਚਾਹੁੰਦੇ ਹੋ ਕਿ ਰੇਲਵੇ ਰੋਡ ਤੇ ਅਜਿਹੀਆਂ ਵਾਰਦਾਤਾਂ ਨਾ ਹੋਣ, ਇਹਨਾਂ ਨੂੰ ਕੰਟਰੋਲ ਕੀਤਾ ਜਾਵੇ, ਸਾਥ ਜ਼ਰੂਰ ਦਿਓ, ਕਿਉਂਕਿ ਤੁਹਾਡੇ ਸਾਥ ਨਾਲ ਹੀ ਇਹ ਦੁਨੀਆ ਚੱਲ ਰਹੀ ਹੈ, ਤੁਹਾਡੇ ਸਾਥ ਨਾਲ ਹੀ ਇਹ ਮਾੜੇ ਅਨਸਰ ਫੜੇ ਜਾਂਦੇ ਆ, ਸਲਾਖਾਂ ਦੇ ਪਿੱਛੇ ਜਾਂਦੇ ਆ, ਕਿਸ ਨੂੰ ਇਨਸਾਫ ਮਿਲਦਾ। ਤੁਹਾਡੇ ਤੇ ਆਸਰਾ ਰੱਖ ਕੇ, ਤੁਹਾਡੇ ਤੋਂ ਉਮੀਦ ਰੱਖ ਕੇ ਅਵੇਅਰਨੈਸ ਲਈ ਵੀਡੀਓ ਬਣਾਉਂਦੇ ਆ ਔਰ ਉਮੀਦ ਕਰਦੇ ਆ ਕਿ ਤੁਸੀਂ ਇੱਕ ਵਾਰ ਫਿਰ ਤੋਂ ਸਾਥ ਦੋਗੇ ਜਿੱਦਾਂ ਹਮੇਸ਼ਾ ਸਾਡਾ ਸਾਥ ਦਿੰਦੇ। ਪਰ ਚੋਰਾਂ ਨੂੰ ਕੋਈ ਡਰ ਨਹੀਂ ਹੈ। ਹੁਣ ਤਾਂ ਲਗਾਤਾਰ ਇਸ ਰੋਡ ਤੇ ਜਿਹੜੀਆਂ ਵਾਰਦਾਤਾਂ ਹੋ ਰਹੀਆਂ, ਉਸ ਤੋਂ ਬਾਅਦ ਇਹ ਮਹਿਸੂਸ ਹੋ ਰਿਹਾ ਕਿ ਚੋਰਾਂ ਨੇ ਪੱਕਾ ਹੀ ਅੱਡਾ ਬਣਾ ਲਿਆ, ਪੱਕਾ ਹੀ ਏਰੀਆ ਬਣਾ ਲਿਆ, ਪੱਕਾ ਹੀ ਮਿੱਥ ਲਿਆ ਕਿ ਰੇਲਵੇ ਰੋਡ ਤੇ ਚੋਰੀ ਕਰਕੇ ਭੱਜਣਾ ਬਹੁਤ ਸੌਖਾ ਹੈ। ਭਾਵੇਂ ਰਸ਼ ਹੁੰਦਾ, ਉਹਨਾਂ ਨੂੰ ਪਤਾ ਸਾਨੂੰ ਕਿਹੜਾ ਕਿਸੇ ਨੇ ਰੋਕਣਾ, ਪਰ ਰੋਕ ਲਓ, ਤੁਸੀਂ ਰੋਕ ਸਕਦੇ ਹੋ, ਹੋਰ ਘੱਟ ਹੀ ਉਮੀਦ ਹੈ। ਉਮੀਦ ਕਰਦੇ ਹਾਂ ਚੋਰ ਜਲਦੀ ਫੜੇ ਜਾਣਗੇ। ਬਹੁਤ ਬਹੁਤ ਸ਼ੁਕਰੀਆ।